ज़िंदगी एक सफर है सुहाना। ਅਗਲੀ ਲਾਈਨ ਬੋਲੋ। यहाँ कल क्या हो किसने जाना।
ਇਹ ਵੀਡੀਓ ਇੱਕ ਗੁਰੂ ਘਰ ਦੀ ਹੈ, ਜਿੱਥੇ ਇੱਕ ਜੋੜੇ ਦੇ ਆਨੰਦ ਕਾਰਜ ਹੋ ਰਹੇ ਸੀ ਅਤੇ ਉਸੇ ਜੋੜੇ ਦੇ ਪਰਿਵਾਰਕ ਮੈਂਬਰ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਾਲੀਵੁੱਡ ਦੇ ਗਾਣੇ ਦੀਆਂ ਤੁਕਾਂ ਗਾਈਆਂ ਗਈਆਂ, ਜਿਸ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਦਰਅਸਲ ਇਹ ਸਾਰੀ ਵੀਡੀਓ ਕੈਨੇਡਾ ਦੇ ਵੈਨਕੂਵਰ ਦੇ ਵਿੱਚ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ ਦੀ ਹੈ, ਜਿੱਥੇ ਇਹ ਸਾਰੀ ਘਟਨਾ ਵਾਪਰੀ ਹੈ। ਇਹ ਸਭ ਨੂੰ ਲੈ ਕੇ ਇੱਕ ਪੂਰੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਬੇਸ਼ੱਕ ਇਸ ਬੰਦੇ ਵੱਲੋਂ ਮਾਫੀ ਵੀ ਮੰਗੀ ਗਈ ਹੈ, ਪਰ ਉਸ ਤੋਂ ਪਹਿਲਾਂ ਸਾਰੀ ਵੀਡੀਓ ਸੁਣਦੇ ਹਾਂ, ਫਿਰ ਇਹਨਾਂ ਦਾ ਮੁਆਫੀਨਾਮਾ ਸੁਣਦੇ ਹਾਂ।
Life for every day. ਰੱਜ ਕੇ ਜੀਓ, ਖੁਸ਼ੀ। ਸਾਰੇ ਐਡਲਟ ਹੀ ਆ। ਜਿਹੜਾ ਨਾ ਇੱਕ ਸਪਰਮ ਹੁੰਦਾ, ਉਹਦਾ ਮੋਲੀਕੂਲਰ weight ਨੈਨੋਗ੍ਰਾਮਸ ਤੋਂ ਵੀ ਥੱਲੇ ਆ। ਔਰ ਜਿਹੜਾ ਇੱਕ ਐਗ ਹੁੰਦਾ, ਉਸ ਤੋਂ ਕਰੀਬਨ ਕਰੀਬਨ 100,000 ਟਾਈਮਸ ਬਿਗ ਹੈਗਾ। ਸੋ ਅਗਰ ਇੱਕ ਸਪਰਮ ਇੱਕ ਐਗ ਦੇ ਨਾਲ ਮਿਲਦਾ ਤੇ 7 ਪਾਉਂਡ ਦਾ ਬੇਬੀ ਕ੍ਰੀਏਟ ਹੁੰਦਾ। ਸੋ ਇੱਕ ਖੁਸ਼ੀ ਦਾ ਯੂਨਿਟ ਅਮਨੀਤ ਨੂੰ ਦੇਂਗਾ, ਉਹਨੂੰ ਰੈਪਿਡਲੀ ਮਲਟੀਪਲਾਈ ਕਰਕੇ ਖੁਸ਼ੀਆਂ ਤੇਰੀ ਝੋਲੀ 'ਚ ਪਾ ਦੂਗੀ। ਲੇਕਿਨ ਇੱਕ ਗੱਲ ਗੰਦਾ ਬੋਲ ਬੋਲਿਆ ਤੇ ਤੈਨੂੰ ਰੈਪਿਡਲੀ ਓਨਾ ਹੀ ਮਲਟੀਪਲਾਈ ਕਰਕੇ ਤੇਰੀ ਝੋਲੀ 'ਚ ਪੈਣੇ। ਸੋ ਤੈਨੂੰ ਇੰਪਰੂਵ ਹੋਣਾ ਪੈਣਾ। So whatever give to the woman, the woman has ability to multiply and give it back to you. That's the only beauty of nature. ਸਮਾਜ 'ਚ ਇਹੀ ਨੇਚਰ ਦੀ ਬਿਊਟੀ ਰੱਖੀ ਹੈ। ਸੋ ਫਿਰ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਕਾਫੀ ਟਾਈਮ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਗਟ ਸਿੰਘ ਪੁਰਜੀ ਆਪ ਦੇ ਸਾਹਮਣੇ ਮੁਖਾਰਬਿੰਦ ਆ। ਮੈਂ ਕੱਲ ਖਾਲਸਾ ਦੀਵਾਨ ਸੁਸਾਇਟੀ, ਰੌਸ ਸਟਰੀਟ, ਵੈਂਕੂਵਰ, ਜਦ ਮੈਨੂੰ ਆਖਿਆ ਗਿਆ ਸੀ ਪਰਿਵਾਰ ਵੱਲੋਂ, ਬੱਚਿਆਂ ਵੱਲੋਂ, ਉਦੋਂ ਮੈਂ ਜ਼ਰੂਰ ਕੁਝ ਬਚਨ ਕੀਤੇ ਆ। ਉਹਦੇ ਵਿੱਚ ਫਲੋ ਦੇ ਨਾਲ ਕਹਿੰਦੇ ਕਹਿੰਦੇ ਮੇਰੇ ਤੋਂ ਇੱਕ ਗਾਣਾ ਦੇ ਕੁਝ ਬੋਲ ਹੋ ਗਏ ਆ, ਜਿਹਦੇ ਲਈ ਮੈਂ ਮਾਫੀ ਮੰਗਦਾ। ਏਦਾਂ ਮੇਰੇ ਤੋਂ ਹੋਣਾ ਨਹੀਂ ਚਾਹੀਦਾ ਸੀ, ਬਟ ਉਹ ਸਪਰ ਆਫ the moment ਸੀ ਔਰ ਕੁਛ ਇਹੋ ਜਿਹੀ ਗਲਤੀ ਦਾਸ ਤੋਂ ਹੋ ਗਈ ਹੈ। ਤੇ ਮੈਂ ਸਾਰਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਨੂੰ ਬਖਸ਼ ਦਿਓ ਔਰ ਇਹ ਗਲਤੀ ਮੇਰੀ ਮਾਫੀ ਕਰ ਦਿਓ। ਬੱਚਿਆਂ ਨੇ ਵੀ ਮੈਨੂੰ ਜ਼ਿਕਰ ਕੀਤਾ ਸੀ ਵੀ ਤੁਸੀਂ ਕੁਛ ਨਾ ਕੁਛ ਇਸ ਬਾਰੇ ਬੋਲੋ, ਬਟ ਮੈਂ ਉਹ ਗਲਤੀ ਆਪ ਸਵੀਕਾਰ ਕਰਦਾ। ਫਿਰ ਮੈਂ ਸਾਰਿਆਂ ਦੇ ਹੱਥ 'ਚ ਬੇਨਤੀ ਕਰਦਾ ਵੀ ਮੇਰਾ ਗੁਰੂ ਪ੍ਰਤੀ ਪੂਰੀ ਸ਼ਰਧਾ ਹੈਗੀ ਆ, ਬਟ ਮੈਂ ਭੁੱਲਣਹਾਰ ਆ, ਮੇਰੀ ਭੁੱਲ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡਾਕਟਰ ਪ੍ਰਗਟ ਸਿੰਘ ਪੁਰਜੀ ਤੁਹਾਡੇ ਸਾਹਮਣੇ ਮੁਖਾਤਿਬ ਹੋ ਰਿਹਾ। ਮੈਂ ਹੱਥ ਜੋੜ ਕੇ ਸੰਗਤਾਂ ਤੋਂ ਮਾਫੀ ਮੰਗਣਾ ਚਾਹੁੰਦਾ ਵੀ ਜਿਹੜੀ ਵੀਡੀਓ ਬਣੀ ਸੀ, ਮੇਰੇ ਕੁਛ ਮਤਲਬ ਅਲਫਾਜ਼ ਜਿਹੜੇ ਹੈਗੇ ਆ ਮੂੰਹ ਤੋਂ ਠੀਕ ਨਹੀਂ ਨਿਕਲੇ, ਤੇ ਮੈਂ ਬਾਣੀ ਦਾ ਸਤਿਕਾਰ ਕਰਦਾ, ਆਪ ਬਾਣੀ ਦਾ ਰਸੀਆ ਪੜ੍ਹਨ ਵਾਲਾ ਹੈਗਾ। ਸੋ ਮੈਂ ਸੰਗਤਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ, ਸੰਗਤਾਂ ਮੈਨੂੰ ਮਾਫ ਕਰ ਦੇਣ। ਦੁਬਾਰਾ ਮੇਰੇ ਤੋਂ ਇਹੋ ਜਿਹੀ ਭੁੱਲ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।